ਸਰਿਆਵੀ ਪੁੱਟਲੀ ਨੇ ਤੇ ਆਪਣੇ ਚੌਂਕ ਮੇਰੇ ਖਾਲ ਪੁੱਟੇ ਨੂੰ ਲਗਭਗ ਮਹੀਨਾ ਹੋ ਗਿਆ ਔਰ ਇੱਥੇ ਸਾਨੂੰ ਰੋਕਿਆ ਗਿਆ ਸੀਗਾ ਕੰਮ ਵਾਲੋ ਤੇ ਅਸੀਂ ਰੁਕ ਵੀ ਗਏ ਉਸ ਤੋਂ ਬਾਅਦ ਸਾਨੂੰ ਏਡੀਸੀ ਜਨਰਲ ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਉਹਨਾਂ ਐਪਰੀਸ਼ੀਏਟ ਵੀ ਕੀਤਾ ਜੋ ਗੁਰਦਾਸਪੁਰ ਚ ਕੰਮ ਹੋਇਆ ਔਰ ਹੀ ਸ਼ੈਡ ਕਿ ਆਪਾਂ ਬਹਿ ਕੇ ਇਹਨੂੰ ਕੋਈ ਡਿਜ਼ਾਈਨ ਸੋਣਾ ਕਰ ਲਈਏ ਤੇ ਵਧੀਆ ਗੱਲ ਆ ਡਵੈਲਪਮੈਂਟ ਦੀ ਲੋੜ ਆ ਤੇ ਕਰਾਂਗੇ ਪਰ ਮੈਂ ਉਹਨਾਂ ਦੀ ਵੇਟ ਕਰਦਾ ਰਿਹਾ ਪ੍ਰਸ਼ਾਸਨ ਦੀ ਔਰ ਸਟਿਲ ਆਈ ਵਾਸ ਆਈ ਵਾਸ ਵੇਟਿੰਗ ਤੇ ਅੱਜ ਮੈਂ ਆਪਣੇ ਇਨ-ਲਾਸ ਦੇ ਵਿੱਚ ਡੈਥ ਹੋਈ ਸੀ ਮੇਰੇ ਵਾਈਫ ਦੇ ਚਾਚਾ ਜੀ ਦੀ ਉੱਥੇ ਸੰਸਕਾਰ ਤੇ ਗਏ ਆ ਤੇ ਪਿੱਛੋਂ ਸ਼ਰਾਰਤ ਕੀਤੀ ਗਈ ਹੈ ਇੱਥੇ ਟਿਪਰ ਲਿਆ ਕੇ ਤੇ ਮਿੱਟੀ ਇਹਦੇ ਵਿੱਚ ਛੁੱਟਤੀ ਗਈ ਹੈ ਪਹਿਲਾਂ ਉਹਨਾਂ ਨੇ ਉਹ ਸਾਈਡ ਤੇ ਕੈਮਰੇ ਲੱਗੇ ਉਹ ਸਾਰੇ ਟੇਡੇ ਕੀਤੇ ਕੈਮਰੇ ਤੇ ਫਿਰ ਉਹ ਮਿੱਟੀ ਛੁੱਟੀ ਗਈ ਤੋਂ ਮੈਨੂੰ ਪਤਾ ਲੱਗਿਆ ਮੈਂ ਉਹ ਸੰਸਕਾਰ ਤੋਂ ਸਿੱਧਾ ਇੱਥੇ ਪਹੁੰਚਿਆ ਕਿਉਂਕਿ ਇੱਥੇ ਟ੍ਰੈਫਿਕ ਜਮ ਹੋ ਗਿਆ ਧਰਨਾ ਲਾ ਦਿੱਤਾ ਪਬਲਿਕ ਨੇ ਤੇ ਅੱਜ ਸ਼ੋਭਾ ਯਾਤਰਾ ਸੀ ਸਾਡੀ ਔਰ ਉਸ ਸ਼ੋਭਾ ਯਾਤਰਾ ਨੂੰ ਮੈਨੂੰ ਟੈਲੀਫੋਨ ਆਇਆ ਕਿ ਐਮਐਲਏ ਸਾਹਿਬ ਅਸੀਂ ਤੇ ਪਰੇਸ਼ਾਨ ਹੋ ਗਿਆ ਗੱਲ ਹੋ ਗਈ ਮੈਂ ਉੱਥੋਂ 10-15 ਮਿੰਟਾਂ ਚ ਗੱਡੀ ਭਜਾ ਕੇ ਇੱਥੇ ਪਹੁੰਚਿਆ ਤੇ ਆਣ ਕੇ ਉਹ ਉਹਨਾਂ ਦਿਨ ਮੈਂ ਜਾਮਖਲਾਇਆ ਧਰਨਾ ਚਕਾਇਆ ਔਰ ਨਾਲ ਹੀ ਜਿਹੜਾ ਫਿਰ ਕੰਮ ਸ਼ੁਰੂ ਕੀਤਾ ਮੇਰੇ ਕੱਲ 4-5 ਘੰਟੇ ਦੇ ਵਿੱਚ ਹੀ ਸਾਰੀ ਸੰਗਤ ਦੇ ਸਹਿਯੋਗ ਨੇ ਬਹੁਤ ਸੰਗਤ ਨੇ ਸਹਿਯੋਗ ਦਿੱਤਾ ਪਿੰਡਾਂ ਚੋਂ ਆਕੇ ਸਾਰੇ ਸ਼ਹਿਰ ਚੋਂ ਲੋਕ ਆਏ ਆ ਕਿਸੇ ਨੇ ਇੱਟ ਫੜੀ ਕਿਸੇ ਨੇ ਕਾਂਡੀ ਫੜੀ ਔਰ ਇਹ ਜਿਹੜਾ ਸਾਰਾ ਕੰਮ ਆ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਨੇਪਰੇ ਚੜ ਗਿਆ ਸੜਕ ਤੋਂ ਲਗਭਗ 2.5 ਫੁੱਟ ਉੱਚਾ ਹੋ ਕੇ ਤੇ ਬੱਜਰੀ ਵੀ ਪਾ ਗਿਆ ਮਿੱਟੀ ਵੀ ਪਵਾ ਰਹੇ ਆ ਤਾਂ ਜੋ ਕੋਈ ਇੱਥੇ ਪ੍ਰੋਬਲਮ ਨਾ ਆਵੇ ਔਰ ਇਹਨੂੰ ਇਹਦਾ ਜਿਹੜਾ ਪਾਈ ਲਾਲੋ ਜੀ ਦਾ ਸਟੈਚੂ ਜਿਹੜਾ ਵਿੱਚ ਬਣਨਾ ਆ ਉਹ ਬਣਾ ਕੇ ਤੇ ਅਸੀਂ ਇਹਨੂੰ ਇੱਥੇ ਸਥਾਪਿਤ ਕਰ ਦਾਂਗੇ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਮਨਾ ਕਰਦਾਂਗੇ ਡਿਵੈਲਪਮੈਂਟ ਦੇ ਕੰਮ ਨੂੰ ਜਿਹੜਾ ਨਾ ਰੋਕਿਆ ਜਾਏ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰ ਲੱਗੇ ਆ ਕਿ ਡੀਸੀ ਸਾਹਿਬ ਡਿਵੈਲਪਮੈਂਟ ਦੇ ਕੰਮ ਚ ਨਾੜਚਣਾ ਪਾਓ ਨਿੱਜੀ ਤੌਰ ਤੇ ਮੈਨੂੰ ਜੋ ਮਰਜ਼ੀ ਕਰੋ ਯੂ ਆਰ ਫਰੀ ਟੂ ਡੂ ਐਨੀਥਿੰਗ ਵਿਦ ਮੀ ਕੀ ਲੱਗਦਾ ਕਿ ਦੀ ਸ਼ਰਾਰਤ ਹੋएगी ਮਿੱਟੀ ਕਿੰਨੇ ਭਾਈ ਹੋएगी ਵੇਖੋ ਪ੍ਰਸ਼ਾਸਨ ਜਵਾਬ ਬੈਟਰ ਦੇ ਸਕਦਾ ਏਡੀਸੀ ਡਿਪਟੀ ਕਮਿਸ਼ਨਰ ਗਰਦਾਸਪੁਰ ਜਵਾਬ ਬੈਟਰ ਦੇ ਸਕਦੇ ਆ ਵੀ ਕਿਹਨੇ ਇਹ ਸ਼ਰਾਰਤ ਕੀਤੀ ਆ ਕਮੇਟੀ ਵੱਲੋਂ ਲਿਖ ਕੇ ਵੀ ਭੇਜਾਂਗੇ ਉਹਨਾਂ ਨੂੰ ਕਿਸ ਜਨੇ ਸ਼ਰਾਰਤ ਕੀਤੀ ਸਰਕਾਰੀ ਕੰਮ ਚ ਵਿਘਨ ਪਾਉਣ ਦਾ ਇਹਨਾਂ ਨੇ ਕੀਤਾ ਤੇ ਉਹਦੇ ਖਿਲਾਫ ਕਾਰਵਾਈ ਕਰਨ ਪਹਿਲਾਂ ਵੀ ਜਦੋਂ ਕੂੜੇ ਦੀ ਸਮੱਸਿਆ ਪਈ ਸੀ ਉਦੋਂ ਵੀ ਮੁਲਾਜ਼ਮ ਦੇ ਹੱਥੀ ਪਏ ਔਰ ਅਜੇ ਤੱਕ ਕੋ ਸਟਿਲ ਪੈਂਡਿੰਗ ਆ ਪੁਲਿਸ ਦੇ ਕੋਲ ਉਹ ਕਾਰਵਾਈ ਮੁਲਾਜ਼ਮ ਅਜੇ ਤੱਕ ਮੁਲਾਜ਼ਮ ਸਾਡੇ ਨਾਲ ਲੜਦੇ ਨੇ ਕਿ ਤੁਸੀਂ ਧਰਨਾ ਚਕਾਇਆ ਸਟਿਲ ਉਹ ਮੁਲਾਜ਼ਮ ਪਰੇਸ਼ਾਨ ਆ ਕਿ ਮੈਨੂੰ ਤੁਸੀਂ ਮੇਰੇ ਨਾਲ ਧੋਖਾ ਹੋਇਆ ਅਸੀਂ ਕੱਲ ਨੂੰ ਕੰਮ ਕਿੱਦਾਂ ਕਰਾਂਗੇ ਤੇ ਸੋ ਇਸ ਕਰਕੇ ਅੱਜ ਇਹ ਕੰਮ ਮੇਰਾ ਇਕੱਲੇ ਦਾ ਥੋੜਾ ਇਹ ਇਹ ਸਾਰਿਆਂ ਦਾ ਸਾਂਝਾ ਕੰਮ ਆ ਉਹ ਡਵੈਲਪਮੈਂਟ ਦੇ ਕੰਮ ਆ ਡੀਸੀ ਸਾਹਿਬ ਨੂੰ ਕਹਾਂਗਾ ਕਿ ਡਵੈਲਪਮੈਂਟ ਦੇ ਕੰਮ ਕਮੇਟੀ 'ਚ ਅਸੀਂ ਬੈਠੇ ਆ ਕੀ ਆ ਜਾ ਰਿਹਾ ਕਿ ਚੌਂਕ ਬਣਾਉਣ ਲਈ ਪੀਡਬਲਯੂਡੀ ਵੀ ਐਨਓਸੀ ਨਹੀਂ ਮਿਲੀ ਹਜੇ ਤੱਕ ਉਹ ਮੈਂ ਮੈਂ ਕਹਿ ਰਿਹਾ ਮੇਰੇ ਕੋਲ ਹੈਗੀ ਆ ਜੇ ਉਹਦੇ ਚ ਉਹਨਾਂ ਨੂੰ ਕਿਸੇ ਨੂੰ ਸ਼ੰਕਾ ਮੈਨੂੰ ਚਿੱਠੀ ਲਿਖਣ ਐਨਓਸੀ ਪ੍ਰੋਵਾਈਡ ਕਰਦੇ ਆਂਗੇ ਜੇ ਉਹਨਾਂ ਨੂੰ ਲੱਗਦਾ ਕਿ ਆਰਟੀਏ ਪਾਲਣ ਐਨਓਸੀ ਸਹੀ ਪ੍ਰੋਵਾਈਡ ਕਰਦੇ ਆਂਗੇ ਜੇ ਐਨਓਸੀ ਨਹੀਂ ਸੀ ਤੇ ਇੱਕ ਮਹੀਨੇ ਤੋਂ ਚੌਂਕ ਐਸੀ ਪਟਿਆ ਮੇਰੇ ਖਿਲਾਫ ਕਾਰਵਾਈ ਕਰ ਦਿੰਦੇ ਜੇ ਐਨਓਸੀ ਸੀ ਹੈ ਔਰ ਸਾਰੇ ਅਸੀਂ ਟੈਕਨੀਕਲੀ ਸਾਰਾ ਇਹਨੂੰ ਦੇਖਣ ਤੋਂ ਬਾਅਦ ਸਟੱਡੀ ਕਰਨ ਤੋਂ ਬਾਅਦ ਫੇਰ ਕੰਮ ਸ਼ੁਰੂ ਕੀਤਾ ਆ ਇੱਕ ਮਹੀਨੇ ਤੋਂ ਚੌਂਕ ਪਟਿਆ ਵਿਦਆਊਟ ਐਨਓਸੀ ਅਸੀਂ ਪਟ ਸਕਦੇ ਆ ਤੁਸੀਂ ਦੱਸ ਦਿਓ ਇੱਕ ਟੱਪ ਨਹੀਂ ਵੱਜਦਾ ਆਪ ਡਿਜ਼ਾਈਨ ਕੀਤਾ ਚੌਂਕ ਕਹਿੰਦਾ ਲੱਗਦਾ ਹੈ ਕਿ ਇਹਦੇ ਨਾਲ ਟ੍ਰੈਫਿਕ ਸਮੱਸਿਆ ਹੱਲ ਹੋਏਗੀ ਭਗਵਾਨ ਪਰਸ਼ੂਰਾਮ ਜੀ ਦਾ ਚੌਂਕ ਮੇਰਾ ਡਿਜ਼ਾਈਨ ਕੀਤਾ ਹੋਇਆ ਤੁਸੀਂ ਅੱਜ ਜਾ ਕੇ ਉੱਥੇ ਕਿਸੇ ਪਬਲਿਕ ਨੂੰ ਪੁੱਛ ਦੋ ਕਿਸੇ ਕਾਮਨ ਮੈਨ ਨੂੰ ਪੁੱਛ ਲਓ ਵੀ ਉਸ ਚੌਂਕ ਦਾ ਫਾਇਦਾ ਹੋਇਆ ਕਿ ਨਹੀਂ ਹੋਇਆ ਤੁਸੀਂ ਆਪ ਵੀ ਜਾਣਦੇ ਹੋ ਉੱਥੇ ਟ੍ਰੈਫਿਕ ਦੀ ਸਮੱਸਿਆ ਜਦੋਂ ਦੇ ਇੱਥੇ ਹੋਛਾਈ ਆ ਉਸ ਚੌਂਕ ਤੋਂ ਟ੍ਰੈਫਿਕ ਦੀ ਸਮੱਸਿਆ ਨਹੀਂ ਸੀ ਮੁੱਕਦੀ ਕਹਿੰਦੇ ਜੀ ਇੱਥੇ ਚੌਂਕ ਹੀ ਟੇਡਾ ਮੇਡਾ ਬਣ ਨਹੀਂ ਸਕਦਾ ਮੈਂ ਆਪਣੀ ਸਖਤ ਮਿਹਨਤ ਦੇ ਨਾਲ ਉਹ ਚੌਂਕ ਦਾ ਡਿਜ਼ਾਈਨ ਕੀਤਾ ਔਰ ਉਹ ਚੌਂਕ ਬਣਿਆ ਅੱਜ ਉੱਥੇ ਕੋਈ ਟ੍ਰੈਫਿਕ ਨਹੀਂ ਆ ਔਰ ਇਸ ਚੌਂਕ ਦੀ ਮੈਂ ਗਾਰੰਟੀ ਦਿੰਦਾ ਚੌਂਕ ਕਰਕੇ ਟ੍ਰੈਫਿਕ ਨਹੀਂ ਹੋਏਗਾ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤਪ ਹੋਇਆ ਪਿਆ ਇੱਥੇ ਸਿਟੀ ਵਾਲਾ ਸਾਰਾ ਉਹ ਇੱਥੇ ਸ਼ਾਮ ਨੂੰ ਡਿਊਟੀ ਦੇਣ ਸ਼ਾਮ ਨੂੰ ਇੱਥੇ ਪੈਟਰੋਲਿੰਗ ਕਰਨ ਸ਼ਾਮ ਨੂੰ ਇੱਥੇ ਜੋ ਤਿੰਨ ਤਿੰਨ ਗੱਡੀਆਂ ਲਾ ਕੇ ਤੇ ਨਾਲੇ ਰੇੜੀ ਤੇ ਖਾਨੇ ਆਪਾਂ ਨਾਲੇ ਅਸੀਂ ਰੇੜੀਆਂ ਤੇ ਤਿੰਨ ਤਿੰਨ ਗੱਡੀਆਂ ਲਾਈਆਂ ਹੁੰਦੀਆਂ ਸਾਨੂੰ ਸਟ੍ਰੀਮ ਲਾਈਨ ਕਰਨਾ ਪਊਗਾ ਸਿਸਟਮ ਨੂੰ ਪਹਿਲਾਂ ਵੀ ਸਟ੍ਰੀਮ ਲਾਈਨ ਕੀਤਾ ਸੀਗਾ ਹੁਣ ਵੀ ਸਟ੍ਰੀਮ ਲਾਈਨ ਕਰਨ ਦੀ ਲੋੜ ਆ ਸ਼ਾਮ ਨੂੰ ਇਹ ਨਹੀਂ ਆ ਕਿ ਅਸੀਂ ਅੰਦਰ ਮਾਰੇ ਆਪਣੇ ਕੁਆਟਰ ਚ ਜਾ ਕੇ ਬਹਿ ਗਏ ਤੇ ਆਪਣਾ ਕੰਮ ਕੀਤਾ ਤੇ ਘਰ ਨੂੰ ਨੋ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਓ ਮੈਂ ਆਪਣੀ ਡਿਊਟੀ ਆਪਣੀ ਇਮਾਨਦਾਰੀ ਨਾਲ ਨਿਭਾ ਰਿਆਂ ਤੋ ਮੈਂ ਉਮੀਦ ਕਰਾਂਗਾ ਕਿ ਪੁਲਿਸ ਪ੍ਰੋਫੈਸ਼ਨਲ ਆਪਣੀ ਡਿਊਟੀ ਨਿਭਾਵੇ ਇੱਕੋ ਦਿਨ ਚ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਸਕਦੀ ਆ ਬਹੁਤਾ ਸਮਾਂ ਨਹੀਂ ਲੱਗਦਾ ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਏਡੀਸੀ ਸਾਹਿਬ ਡਿਵੈਲਪਮੈਂਟ ਦੇ ਕੰਮ ਰਲ ਮਿਲ ਕੇ ਕਰੀਏ ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ ਕੂੜੇ ਵਾਲਾ ਮਸਲਾ ਸੰਜੀਦਗੀ ਦੇ ਨਾਲ ਲਓ ਦੋ ਦਿਨ ਤੁਹਾਨੂੰ ਕਿਹਾ ਤੇ ਉਹਦੇ ਵਾਸਤੇ ਜੋ ਤੁਸੀਂ ਬੈਸਟ ਕਰ ਸਕਦੇ ਹੋ ਸਾਨੂੰ ਜਗ੍ਹਾ ਪ੍ਰੋਵਾਈਡ ਕਰੋ ਰਲ ਮਿਲ ਕੇ ਸੋਲੂਸ਼ਨ ਕਰੀਏ ਹਾਂ ਨਿੱਜੀ ਤੌਰ ਤੇ ਤੁਹਾਨੂੰ ਸਰਕਾਰ ਕਹਿੰਦੀ ਆ ਪਾੜੇ ਨੂੰ ਮਾਰ ਦਿਓ ਮੈਨੂੰ ਗੋਲੀ ਮਾਰ ਦਿਓ ਮੈਨੂੰ ਕੋਈ ਡਰ ਨਹੀਂ ਮੈਨੂੰ ਅੰਦਰ ਦੇ ਦਿਓ ਮੈਨੂੰ ਜੋ ਕਰਨਾ ਕਰ ਲੋ ਨਿੱਜੀ ਤੌਰ ਤੇ ਮੈਂ ਆਮ ਰੈਡੀ ਟੂ ਫੇਸ ਐਨੀਥਿੰਗ ਇਹਦੇ ਸਮਾਂ ਹੁੰਦਾ ਜਾਂਦਾ ਰਹਿੰਦਾ ਜਿੱਧਰ ਕਿਤੇ ਸਮਾਂ ਆ ਗਿਆ ਕਿਤੇ ਉਹਦਾ ਚੱਲ ਜੂ ਕੰਮ ਕਿਤੇ ਅੱਜ ਤੁਹਾਡਾ ਦੇ ਤੁਸੀਂ ਚਲਾ ਲੋ ਬਟ ਕਟੋ ਡਵੈਲਪਮੈਂਟ ਦੇ ਕੰਮ ਤੇ ਅਸੀਂ ਇੱਕਸੋਰ ਹੋ ਕੇ ਆਪਣੇ ਇਲਾਕੇ ਨੂੰ ਤੰਗ ਨਾ ਕਰੀਏ ਡਵੈਲਪਮੈਂਟ ਦੇ ਕੰਮ ਇਕੱਠੇ ਹੋ ਕੇ ਕਰੋ ਮੈਨੂੰ ਜੋ ਸਜਾ ਦੇਣੀ ਜੋ ਕਰਨਾ ਮੈਨੂੰ ਕਰ ਲੋ ਆਈ ਡੋਨਟ ਬਾਦਰ ਐਨੀਬਾਡੀ ਮੈਨੂੰ ਆਪਣੇ ਲੋਕਾਂ ਨੇ ਚੁਣਿਆ ਚੁਣਿਆ ਨੁਮਾਇੰਦਾ ਦੂਜੀ ਵਾਰ ਦਾ ਆਈਲ ਡੂ ਮਾਈ ਡਿਊਟੀ ਆਨੈਸਟਲੀ ਆਈਲ ਡੂ ਮਾਈ ਬੈਸਟ ਜੋ ਮੈਂ ਕਰ ਸਕਦਾ ਮੈਨੂੰ ਕੋਈ ਡਰ ਨਹੀਂ ਇਸ ਕੰਮ ਦੇ ਵਿਕਾਸਮੈਂਟ ਦੇ ਕੰਮਾਂ ਦੇ ਵਿੱਚ